ਸਥਿਤੀ ਦਾ ਪਤਾ ਹੈਗਾ ਤੇ ਉਹਨਾਂ ਨੇ 400 ਜਵਾਨ ਜਿਹੜੇ ਹੈਗੇ ਆ ਉਹ ਇੱਥੇ ਲਈ ਭੇਜੇ ਆ। 200 ਜਵਾਨ ਅਸੀਂ ਹੁਣ ਲਾਏ ਹੋਏ ਆ, ਜਿਹੜੇ ਨਾਲ ਸਾਡੇ ਨਾਲ ਲੱਗ ਕੇ ਮਿਹਨਤ ਕਰਵਾ ਰਹੇ ਆ, ਤੇ 200 ਜਵਾਨ ਜਿਹੜੇ ਹੈਗੇ ਆ ਅਸੀਂ ਰਾਤ ਨੂੰ ਲਗਾਵਾਂਗੇ। ਤੇ ਮੈਂ ਆਸ-ਪਾਸ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਬੰਨ੍ਹ ਨੂੰ ਬਚਾ ਲਾਂਗੇ।
ਸ਼ਿਫਟ ਦੇ ਵਿੱਚ ਕੰਮ ਹੋਏਗਾ ਸਰ?
ਬਿਲਕੁਲ ਜੀ ਬਿਲਕੁਲ, ਸ਼ਿਫਟਾਂ 'ਚ ਕੰਮ ਹੋਏਗਾ। 200 ਜਵਾਨ ਅਸੀਂ ਸਵੇਰੇ ਲਾਏ ਆ, 200 ਜਵਾਨ ਜਿਹੜੇ ਆ ਉਹ ਸ਼ਾਮੀ ਲਗਾਵਾਂਗੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਆਪ ਸਭ ਨੂੰ ਪਤਾ ਹੈ ਕਿ ਸਵੇਰੇ ਇੱਕ ਬਹੁਤ ਦੁਖਦ ਖਬਰ ਸਾਹਮਣੇ ਆਈ ਸੀਗੀ ਕਿ ਜਿਹੜਾ ਬੁਰਜ਼ ਟਹਿਲ ਦਾਸ ਬੰਨ ਹੈ ਉੱਥੇ ਪਾੜ ਪੈ ਗਿਆ ਸੀ ਔਰ ਪਾਣੀ ਜਿਹੜਾ ਫਸਲਾਂ 'ਚ ਦਾਖਲ ਹੋ ਗਿਆ ਸੀ। ਲੋਕਾਂ ਦੀ ਆਮਦ ਬਹੁਤ ਵਧੀ, ਲੋਕਾਂ ਨੇ ਮੁਸ਼ੱਕਤ ਬਹੁਤ ਕੀਤੀ, ਜਦੋਜਹਿਦ ਬਹੁਤ ਕੀਤੀ, ਲੋਕਾਂ ਨੇ ਬਹੁਤ ਜਾਨ ਨਾਲ ਕੰਮ ਕੀਤਾ, ਲੇਕਿਨ ਫਿਰ ਵੀ ਬੰਨ ਨੂੰ ਜਿਹੜਾ ਬਚਾ ਨਹੀਂ ਸਕੇ। ਬੰਨ ਕਮਜ਼ੋਰ ਹੋਣ ਕਰਕੇ, ਕਿਉਂਕਿ ਪਾਣੀ ਨੇ ਢਾਹ ਬਹੁਤ ਲਾਈ ਸੀ ਤੇ ਪਾਣੀ ਜਿਹੜਾ ਆ ਉਹ ਫਸਲਾਂ 'ਚ ਦਾਖਲ ਹੋ ਗਿਆ ਸੀ। ਹੁਣ ਇੱਕ ਹੋਰ ਰਾਹਤ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਇਹ ਹੈ ਕਿ ਪ੍ਰਸ਼ਾਸਨ ਨੇ ਰਣਨੀਤੀ ਤਾਂ ਨਵੀਂ ਤਿਆਰ ਕੀਤੀ ਹੈ, ਲੇਕਿਨ ਉਹ ਰਣਨੀਤੀ ਸਿਰੇ ਪਹੁੰਚੇ ਉਸ ਲਈ SSP doctor Mehtab Singh Virk ਵੱਡੀ ਗਿਣਤੀ ਵਿੱਚ ਆਪਣੇ ਆਲਾ ਅਫਸਰ ਤੇ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਹੈ ਉਹਨਾਂ ਨੂੰ ਲੈ ਕੇ ਪਹੁੰਚੇ, ਜਿਨ੍ਹਾਂ ਨੇ ਮੋਰਚਾ ਸਾਂਭ ਲਿਆ। ਤਾਂ ਸਿਰਫ ਇਹ ਪੁਲਿਸ ਜਿਹੜੀ ਹੈ ਸਾਡੀ ਕਾਨੂੰਨ ਦੀ ਰੱਖਿਆ ਨਹੀਂ ਕਰਦੀ, ਔਖੀ ਘੜੀ ਵਿੱਚ ਆ ਕੇ ਇਸ ਤਰੀਕੇ ਬੰਨ ਪੱਕੇ ਕਰਨ ਵਿੱਚ ਵੀ ਮਦਦ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਆ ਉਹਨਾਂ ਨੇ ਮੋਰਚਾ ਸਾਂਭ ਲਿਆ ਔਰ ਜਿਹੜੇ ਭਰਾ ਸਾਡੇ, ਭੈਣਾਂ ਸਾਡੀਆਂ, ਬਜ਼ੁਰਗ ਸਾਡੇ, ਮਾਵਾਂ ਸਾਡੀਆਂ ਪਿਛਲੇ ਕਈ ਦਿਨਾਂ ਤੋਂ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਸੀਗਾ ਬੰਨ ਨੂੰ ਪੱਕਾ ਕਰਨ ਲਈ, ਉਹਨਾਂ ਨੂੰ ਜਿਵੇਂ ਕਿਹਾ ਹੋਵੇ ਕਿ ਥੋੜ੍ਹੀ ਦੇਰ ਤੁਸੀਂ ਸਾਹ ਲੈ ਲਓ, ਥੋੜ੍ਹੀ ਦੇਰ ਤੁਸੀਂ ਆਰਾਮ ਕਰ ਲਓ, ਹੁਣ ਅਸੀਂ ਮੋਰਚਾ ਸਾਂਭਦੇ ਹਾਂ ਔਰ ਅਸੀਂ ਉਮੀਦ ਵੀ ਕਰਦੇ ਹਾਂ ਕਿ ਮਾਲਕ ਇਹਨਾਂ ਦੀ ਮਿਹਨਤ ਤੇ ਬੂਰ ਪਾਵੇ। SSP doctor Mehtab Singh Virk ਵੱਡੀ ਗਿਣਤੀ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣਾ ਫਰਜ਼ ਸਮਝਦੇ ਹੋਏ ਮੁਲਾਜ਼ਮਾਂ ਨਾਲ ਉੱਥੇ ਪਹੁੰਚਿਆ ਔਰ ਹੁਣ ਤੁਸੀਂ ਦੇਖੋ ਕਿ ਕਿਵੇਂ ਇੱਕ ਟਰੈਕ ਬਣਿਆ ਤੇ ਅਨੁਸ਼ਾਸਨ ਦੇ ਨਾਲ ਕੰਮ ਜਿਹੜਾ ਸ਼ੁਰੂ ਹੋ ਗਿਆ, ਡਿਸਿਪਲਿਨ ਦੇ ਨਾਲ ਕੰਮ ਸ਼ੁਰੂ ਹੋ ਗਿਆ। ਵੱਡੀ ਗਿਣਤੀ ਵਿੱਚ ਮੁਲਾਜ਼ਮ ਨਜ਼ਰ ਆ ਰਹੇ ਆ। ਹਾਲਾਂਕਿ ਅਸੀਂ ਆਪਣੇ ਭੈਣਾਂ ਭਰਾਵਾਂ ਦੀ, ਆਮ ਲੋਕਾਂ ਦੀ ਵੀ ਬਹੁਤ ਸ਼ਲਾਘਾ ਕਰਦੇ ਜਿਨ੍ਹਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਬਹੁਤ ਮੁਸ਼ੱਕਤ ਕੀਤੀ ਤੇ ਹਾਲੇ ਤੱਕ ਪਿੰਡਾਂ ਨੂੰ ਬਚਾ ਕੇ ਰੱਖਿਆ। ਜੇ ਉਹ ਮਿਹਨਤ ਮੁਸ਼ੱਕਤ ਨਾ ਕਰਦੇ, ਕਿਉਂਕਿ ਉਹਨਾਂ ਨੇ 2-3 ਦਿਨਾਂ ਵਿੱਚ 5-7 ਸਾਲਾਂ ਦਾ ਜਿੰਨਾ ਪ੍ਰਸ਼ਾਸਨ ਕੰਮ ਕਰਦਾ, ਐਡਮਿਨਿਸਟ੍ਰੇਸ਼ਨ ਕਰਦਾ, ਉਹਦਾ ਕੰਮ ਕਰ ਦਿੱਤਾ। ਜੇ ਉਹ ਨਾ ਕਰਦੇ ਹੁਣ ਤੱਕ ਤਾਂ ਪਿੰਡ ਡੁੱਬ ਜਾਣੇ ਸੀ। ਤਾਂ ਅਸੀਂ ਆਪਣੇ ਭੈਣਾਂ ਭਰਾਵਾਂ ਦੀ ਵੀ ਬਹੁਤ ਸ਼ਲਾਘਾ ਕਰਦੇ ਕਿਉਂਕਿ ਉਹਨਾਂ ਨੇ ਵੀ ਬੜੇ ਅਨੁਸ਼ਾਸਨ ਨਾਲ ਕੰਮ ਕੀਤਾ, ਬੜੇ ਡਿਸਿਪਲਿਨ ਨਾਲ ਕੰਮ ਕੀਤਾ, ਜਜ਼ਬੇ ਨਾਲ ਕੰਮ ਕੀਤਾ, ਸੇਵਾ ਨਾਲ ਕੰਮ ਕੀਤਾ, ਭਾਵਨਾ ਨਾਲ ਕੰਮ ਕੀਤਾ, ਫਰਜ਼ ਸਮਝਦੇ ਕੰਮ ਕੀਤਾ। ਉਹਨਾਂ ਨੂੰ ਵੀ ਸਲਾਮ ਹੈ। ਤੇ ਹੁਣ ਜੇ SSP doctor Mehtab Singh Virk ਮੁਲਾਜ਼ਮ ਲੈ ਕੇ ਪਹੁੰਚੇ, ਉਹਨਾਂ ਨੂੰ ਵੀ ਸਲਾਮ ਹੈ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਆਜੋ ਆਜੋ ਭਾਜੀ, ਲੱਗੋ।
ਲੰਘੋ ਲੰਘੋ ਭਾਜੀ, ਲੰਘੋ, ਲੰਘੀ ਜਾਓ, ਲੰਘੀ ਜਾਓ।
ਲਾਈਨ ਬਣਾ ਕੇ ਤੁਰੀ ਚਲੋ ਭਾਜੀ, ਪਿੱਛੇ ਆਓ, ਘੁੰਮ ਕੇ ਲਾਈਨ ਬਣਾ ਕੇ ਤੁਰੋ।
ਕਿੰਨੇ ਜਵਾਨ ਲੱਗੇ ਨੇ ਜੀ ਪੁਲਿਸ ਦੇ ਹੁਣ?
ਇਹ ਪੰਜਾਬ ਪੁਲਿਸ ਦੇ ਜਵਾਨ ਹੈ ਜੀ। ਇਹ ਤੁਹਾਨੂੰ ਪਤਾ ਅਸੀਂ ਇੱਥੇ ਬੁਰਜ ਟਹਿਲ ਦਾਸ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਜਿਹੜੀ ਰਾਤ ਨੂੰ ਦੋ ਜਗ੍ਹਾ ਤੇ ਬੰਨ ਨੂੰ ਢਾਹ ਲੱਗੀ ਸੀਗੀ ਤੇ ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਪਹਿਲਾਂ ਤੋਂ ਹੀ ਐਫਰਟ ਕਰ ਰਿਹਾ। ਜਿਹੜੇ ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ ਹੈਗੀਆਂ, ਉਹ ਵੀ ਬੜੀ ਮਿਹਨਤ ਕਰ ਰਹੀਆਂ, ਸਾਡੇ ਨਾਲ ਲੱਗੀਆਂ ਹੋਈਆਂ। ਤੇ ਮਾਨਯੋਗ ਡੀਜੀਪੀ ਸਾਹਿਬ ਨੇ, ਉਹਨਾਂ ਨੂੰ ਵੀ ਸਥਿਤੀ ਦਾ ਪਤਾ ਹੈਗਾ ਤੇ ਉਹਨਾਂ ਨੇ 400 ਜਵਾਨ ਜਿਹੜੇ ਹੈਗੇ ਆ ਉਹ ਇੱਥੇ ਲਈ ਭੇਜੇ ਆ। 200 ਜਵਾਨ ਅਸੀਂ ਹੁਣ ਲਾਏ ਹੋਏ ਆ, ਜਿਹੜੇ ਨਾਲ ਸਾਡੇ ਨਾਲ ਲੱਗ ਕੇ ਮਿਹਨਤ ਕਰਵਾ ਰਹੇ ਆ, ਤੇ 200 ਜਵਾਨ ਜਿਹੜੇ ਹੈਗੇ ਆ ਅਸੀਂ ਰਾਤ ਨੂੰ ਲਗਾਵਾਂਗੇ। ਤੇ ਮੈਂ ਆਸ-ਪਾਸ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਬੰਨ ਨੂੰ ਬਚਾ ਲਾਂਗੇ।
ਸ਼ਿਫਟ ਦੇ ਵਿੱਚ ਕੰਮ ਹੋਏਗਾ ਸਰ?
ਬਿਲਕੁਲ ਜੀ ਬਿਲਕੁਲ, ਸ਼ਿਫਟਾਂ 'ਚ ਕੰਮ ਹੋਏਗਾ। 200 ਜਵਾਨ ਅਸੀਂ ਸਵੇਰੇ ਲਾਏ ਆ, 200 ਜਵਾਨ ਜਿਹੜੇ ਆ ਉਹ ਸ਼ਾਮੀ ਲਗਾਵਾਂਗੇ।
ਕੀ ਸਰ ਪਲੈਨਿੰਗ ਕੀ ਹੈ ਜੀ ਹੁਣ ਬੰਨ ਨੂੰ ਬਚਾਉਣ ਵਾਸਤੇ?
ਪਲੈਨਿੰਗ ਜੀ, ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੇ ਆਫੀਸਰ ਆਏ ਹੈਗੇ ਆ ਜਿਹੜੀ ਤੇ ਆਰਮੀ ਦੇ ਵੀ ਆਫੀਸਰ ਹੈਗੇ ਨੇ, ਉਹਨਾਂ ਨਾਲ ਮਿਲ ਕੇ ਜਿਹੜੀ ਪਲੈਨਿੰਗ ਹੋਈ ਹੈ, ਇੱਕ ਤਾਂ ਇਹ ਜਿਹੜੀ ਜਗ੍ਹਾ ਅਸੀਂ ਖੜੇ ਆ ਇਹਨੂੰ ਬਚਾਉਣ ਲਈ ਜਿਹੜੇ ਅਸੀਂ ਆ ਕ੍ਰੇਟ ਆ ਇਹਨਾਂ ਨੂੰ ਭਰ ਭਰ ਕੇ ਅੱਗੇ ਰੱਖਾਂਗੇ ਤਾਂ ਕਿ ਜਿਹੜੀ ਇਹ ਜਗ੍ਹਾ ਨੂੰ ਢਾਹ ਨਾ ਲੱਗੇ। ਦੂਸਰਾ, ਅਸੀਂ ਇਹਦੇ ਵਿੱਚ ਸੀ ਸ਼ੇਪ ਜਿਹੜਾ ਹੈਗਾ ਉਹ ਅੱਗੇ ਬੰਨ ਹੋਰ ਬਣਾ ਰਹੇ ਹਾਂ ਤਾਂ ਕਿ ਜੇ ਬਾਈ ਚਾਂਸ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਉਹ ਸੀ ਸ਼ੇਪ ਜਿਹੜਾ ਬੰਨ ਹੈ ਉਹ ਇਹਨੂੰ ਬਚਾ ਕਰ ਸਕੇ।
ਧੰਨਵਾਦ।